ਮੇਰਾ ਨਾਮ ਰਾਘਵ ਹਾਂਡਾ ਹੈ ਜੀ।
ਜੀ, ਤੇ ਹਾਂਡਾ ਸਾਹਿਬ, ਕਿੱਦਾਂ ਦੇਖਦੇ ਹੋ ਕਿ ਬਟਾਲੇ ਸ਼ਹਿਰ ਵਿੱਚ ਜਦੋਂ ਵੜਦੇ ਸੀ ਨਾ ਪਹਿਲਾਂ ਤਾਂ ਹਨੇਰ ਘੁੱਪ ਦੇ ਤੇ ਹੁਣ ਕਿੱਦਾਂ ਦਾ ਲੱਗਦਾ ਤੁਹਾਨੂੰ?
ਹਾਂਜੀ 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 ਇਹ ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ ਕੀਤੇ ਇਹਨਾਂ ਨੇ, ਕਲਸੀ ਸਾਹਿਬ ਨੇ, ਸ਼ੈਰੀ ਕਲਸੀ ਸਾਹਿਬ ਨੇ ਬਹੁਤ ਵਧੀਆ। ਜਿਹੜੇ ਪਿਛਲੇ ਵੀਹ ਪੰਦਰਾਂ ਵੀਹ ਸਾਲਾਂ ਤੋਂ ਨਹੀਂ ਹੋਏ, ਉਹ ਹੁਣ ਉਹਨਾਂ ਨੇ ਕੀਤੇ ਕੰਮ, ਬਹੁਤ ਕੰਮ ਕੀਤੇ ਆ, ਅੱਗੇ ਵੀ ਕਰਨਗੇ ਜਿਸ ਹਿਸਾਬ ਨਾਲ ਚੱਲਣ ਦੇ, ਬਹੁਤ ਵਧੀਆ ਕੰਮ ਕੀਤੇ ਆ ਜੀ।
ਉਹਨਾਂ ਨੇ ਇਲੈਕਸ਼ਨਾਂ ਤੋਂ ਪਹਿਲਾਂ ਕਿਹਾ ਸੀਗਾ ਕਿ ਤੁਸੀਂ ਜੇ ਕੰਮ ਹੋਣਗੇ ਤੇ ਵੋਟ ਪਾਇਓ, ਤੇ ਉਹ ਜਿਹੜਾ ਕੰਮ ਉਹਨਾਂ ਨੇ ਕਰਕੇ ਦਿਖਾ ਦਿੱਤਾ ਕਿ ਹੁਣ ਜੇ ਲੋਕਾਂ ਨੇ ਉਹਨਾਂ ਦਾ ਇਹ ਉਹਨਾਂ ਨੂੰ ਫਤਵਾ ਦਿੱਤਾ ਤੇ ਅੱਜ ਉਹ ਵੀ ਬਟਾਲੇ ਸ਼ਹਿਰ ਨੂੰ ਨੁਹਾਰ ਬਦਲਦੇ ਨੇ, ਕੀ ਕਹਿਣਾ?
ਹਾਂਜੀ। ਹਾਂਜੀ ਹਾਂਜੀ ਬਹੁਤ ਵਧੀਆ ਜੀ, ਜੋ ਜੋ ਉਹਨਾਂ ਨੇ ਕਿਹਾ ਸੀ ਉਹੀ ਕੰਮ ਕੀਤਾ ਵਾ। ਹੁਣ ਉਹਨਾਂ ਨੂੰ ਚਾਹੀਦਾ ਵਾ ਕਿ ਇਹਨਾਂ ਨੂੰ ਫੇਰ ਦੁਬਾਰਾ ਦੇਖਣ ਲੋਕ, ਦੁਬਾਰਾ ਇਹਨਾਂ ਨੂੰ ਜਿੱਤਦੇ ਦੇਖਣ। ਜੋ ਵੀ ਉਹਨਾਂ ਨੇ ਕੰਮ ਕੇ, ਮੁੱਕਦੀ ਗੱਲ ਹੈ ਕਿ ਜੋ ਉਹਨਾਂ ਨੇ ਕੰਮ ਕਰਕੇ ਵਿਖਾਏ ਆ ਵੀ ਬਹੁਤ ਵਧੀਆ ਇਹਨਾਂ ਨੇ, ਜਿਹੜਾ ਕਦੀ ਅਸੀਂ ਵੇਖਿਆ ਨਹੀਂ, ਪਹਿਲੀ ਵਾਰੀ ਬਟਾਲੇ 'ਚ ਇਦਾਂ ਦੀਆਂ ਚੀਜ਼ਾਂ ਦੇਖੀਆਂ ਨੇ।
ਪਹਿਲਾਂ ਲੁਧਿਆਣੇ ਤੇ ਉੱਥੇ ਕਪੂਰਥਲੇ ਵੇਖਿਆ ਸੀ, ਹੁਣ ਅੱਜ ਬਟਾਲੇ
ਹਾਂਜੀ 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 ਲੁਧਿਆਣੇ ਲੁਧਿਆਣੇ ਵੇਖਿਆ ਤੇ ਅੱਜ ਬਟਾਲੇ ਵੀ ਦੇਖਦੇ ਜੀ।
ਇਹ ਕਿਹਨਾਂ ਦੀ ਬਦੌਲਤ ਹੋਇਆ ਜੀ?
ਬਹੁਤ ਵਧੀਆ। ਇਹ ਕਲਸੀ ਸਾਹਿਬ ਸਾਡੇ ਐਮਐਲਏ ਸੇ, ਹਾਂਜੀ, ਉਹਨਾਂ ਦੇ।
ਮੇਰਾ ਨਾਮ ਸ਼ਕਤੀ ਸ਼ਰਮਾ ਉਰਫ ਸ਼ੈਗੀ ਬੌਸ, ਪਿਆਰ ਨਾਲ ਮੈਨੂੰ ਕਹਿੰਦੇ ਆ।
ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਨਵੇਂ ਸਾਲ ਤੇ ਜਿਹੜੀ ਇਹ ਰੁਸ਼ਨਾਈ ਬਟਾਲਾ ਸ਼ਹਿਰ ਦੇ ਵਿੱਚ, ਪਤਾ ਲੱਗਦਾ ਕਿ ਵਾਕਿਆ ਬਟਾਲਾ ਸ਼ਹਿਰ ਤੇ ਵੜ ਗਿਆ, ਹਰ ਪਾਸੇ ਲਾਈਟਾਂ ਤੇ ਇੱਕ ਜਿਹੜਾ ਇਹ ਫੁਹਾਰਾ ਚੌਂਕ ਜਿਹਨੂੰ ਕਹਿੰਦੇ ਸੀ, ਉੱਥੇ ਬੜਾ ਸੁੰਦਰੀਕਰਨ ਕਲੋਕ ਟਾਵਰ ਲੱਗਿਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, I really appreciate ਆ, ਠੀਕ ਹੈ, ਆ ਜਿਹੜਾ ਕੰਮ ਹੋਇਆ ਬੜਾ ਸ਼ਲਾਘਾਯੋਗ ਕੰਮ ਹੋਇਆ, ਠੀਕ ਹੈ, ਔਰ ਇੱਕ ਵਧੀਆ ਸਿਸਟਮ ਆ। ਜ਼ਿੰਦਗੀ ਦੇ ਵਿੱਚ ਨਾ ਜਦੋਂ ਕੋਈ ਬੰਦਾ ਕੋਈ ਚੰਗਾ ਕੰਮ ਕਰਦਾ ਤੇ ਉਹਨੂੰ ਸਰਾਹਣਾ ਵੀ ਚਾਹੀਦਾ ਸੀ। ਬਾਕੀ ਦੂਜੇ ਸ਼ਹਿਰਾਂ 'ਚ ਜਾਂਦੇ ਆ ਨਾ ਤੇ ਉੱਥੇ ਇੱਕ ਜਿਵੇਂ ਇੱਕ ਜਿਵੇਂ ਮੈਂ ਕਪੂਰਥਲੇ ਜਾਂਦਾ, ਛੋਟਾ ਜਿਹਾ ਸ਼ਹਿਰ ਹੈ, ਤੇ ਮੈਂ ਜਦੋਂ ਟਾਊਨ ਨੂੰ ਵੇਖਣਾ, ਇਦਾਂ ਦੇ ਕਲੌਕ ਟਾਵਰ ਉੱਥੇ ਵੀ ਇਹ ਸਿਸਟਮ ਸਾਰਾ ਵਾ, ਹੈਨਾ, ਉੱਥੇ ਵੀ ਬਣੇ ਹੋਏ ਆ ਕਲੌਕ ਟਾਵਰ ਜਾਂ ਕੁਝ ਵੀ ਸਿੰਬਲ ਬਣੇ, ਅੱਛਾ ਲੱਗਦਾ। Today I'm very happy ਕਿ ਮੈਂ ਹੁਣੇ ਆਪਣੇ ਸ਼ਹਿਰ 'ਚ ਵੜਿਆ ਵਾਂ ਔਰ ਮੈਂ ਪਿੱਛੇ ਤੁਸੀਂ ਮੇਰੇ ਜੋ ਵੇਖ ਰਹੇ ਹੋ ਕਲੌਕ ਟਾਵਰ, ਔਰ ਰੀਅਲੀ ਐਪਰੀਸ਼ੀਏਟ ਹੈ ਕੰਮ, ਬਹੁਤ ਵਧੀਆ ਲਾਈਟਸ ਵਗੈਰਾ ਦਾ, ਮਤਲਬ ਕਿ ਆਪਣੇ ਆਪ 'ਚ ਇੱਕ ਪ੍ਰਾਊਡ ਫੀਲ ਫੀਲ ਹੁੰਦਾ ਕਿ ਯਾਰ ਗੱਲਬਾਤ ਹੈਗੀ ਹੈ। ਔਰ ਮੇਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਪ੍ਰਸ਼ਾਸਨ ਨੂੰ, ਐਮਐਲਏ ਸਾਹਿਬ ਨੂੰ ਇੱਕ ਹੰਬਲ ਰਿਕੁਐਸਟ ਹੈ ਕਿ ਸ਼ਹਿਰ ਦੀ ਜਿਹੜੀ ਟ੍ਰੈਫਿਕ ਹੈ ਉਹਦਾ ਬਹੁਤ ਔਖਾ ਹੈ ਕੰਮ, ਔਰ ਇੱਕ ਛੋਟਾ ਜਿਹਾ ਸੁਝਾਅ ਹੈ, ਜੇ ਨਗਰ ਪਾਲਿਕਾ ਜਾਂ ਪ੍ਰਸ਼ਾਸਨ ਮੰਨੇ ਸਾਰੇ ਜਣੇ, ਕਿ ਜਿਹੜੇ ਹਸਲੀ ਦੇ ਪੁੱਲ ਹੈ ਉਹਨਾਂ ਨੂੰ ਜੇ ਇਹੀ ਲੈਂਟਰ ਪਾ ਕੇ ਛੱਤ ਕੇ ਉਹਦੇ ਉੱਤੇ ਟ੍ਰੈਫਿਕ ਦਾ ਜਿਹੜੀਆਂ ਗੱਡੀਆਂ ਦਾ ਸਿਸਟਮ ਕਰ ਦਈਏ, ਇੱਕ ਤੇ ਕਾਰਪੋਰੇਸ਼ਨ ਨੂੰ ਆਮਦਨ ਹੋ ਜੂਗੀ ਤੇ ਦੂਜੇ ਸ਼ਹਿਰ 'ਚ ਟ੍ਰੈਫਿਕ ਘਟ ਜੂਗਾ। ਬਾਕੀ ਆ ਜਿਹੜਾ ਲਾਈਟਸ ਵਗੈਰਾ ਆ, ਆ ਜਿਹੜਾ ਚੌਂਕ ਬਣਿਆ ਕਲੌਕ ਟਾਵਰ, ਇਹਦੇ ਲਈ ਵਧਾਈ ਦੇ ਪਾਤਰ ਹੈ ਭਾਊ। ਇੰਨੇ ਟਾਈਮ 'ਚ ਕਿਸੇ ਨੂੰ ਸੁੱਝ ਨਹੀਂ ਆਈ ਇਸ ਕੰਮ ਦੀ, ਜਿਹੜੀ ਆ ਚੀਜ਼ ਮੈਂ ਵੇਖ ਕੇ ਮੇਰਾ ਮਨ ਬੜਾ ਖੁਸ਼ ਹੋਇਆ ਹੈ। ਤੇ ਇਦਾਂ ਹੀ ਚਲੋ ਮਾਲਕ, ਜਦੋਂ ਆਪਾਂ ਕੰਮ ਕਰਦੇ ਜਾਈਏ ਤੇ ਕਿਸੇ ਕੋਲ ਜਾਣ ਦੀ ਲੋੜ ਨਹੀਂ ਪੈਂਦੀ ਆਪਾਂ ਨੂੰ। ਕੋਈ ਵੀ ਮੰਤਰੀ ਹੈ, ਕੋਈ ਵੀ ਪ੍ਰਸ਼ਾਸਨ ਹੈ, ਕੰਮ ਕਰਦਾ ਰਹੇ ਆਪਣਾ ਇਦਾਂ ਤੇ ਕਿਤੇ ਜਾਣ ਦੀ ਲੋੜ ਨਹੀਂ। ਬਾਕੀ ਬਹੁਤ ਵਧੀਆ ਗੱਲ ਹੈ, ਸ਼ਲਾਘਾਯੋਗ ਕੰਮ ਹੈ। ਹੋਰ ਵੀ ਸ਼ਹਿਰ ਦੇ ਕਾਫੀ ਕੰਮ ਨੇ, ਇਕੱਲੇ ਕਲੌਕ ਟਾਵਰ ਨਾਲ ਨਹੀਂ ਸਰਨਾ। ਤੇ ਐਮਐਲਏ ਸਾਹਿਬ ਨੂੰ ਕਹੋ ਕਿ ਮੇਰੀ ਰਿਕੁਐਸਟ ਹੈ ਕਿ ਉਹਨਾਂ ਨੂੰ ਵੀ ਹੌਲੀ ਹੌਲੀ ਨੇਪਰੇ ਲਾ ਦੇਣਾ।
ਸੋ ਕਿਹੜੇ ਕਿਹੜੇ ਕੰਮ ਕਿਹਾ ਸੀ ਉਹਨਾਂ ਨੇ? ਇੱਕ ਵਾਰੀ ਗੱਲ ਕੀਤੀ ਕਿ ਤੁਸੀਂ ਜੇ ਵੋਟ ਪਾਓਗੇ ਤੇ ਆਪਾਂ ਬਟਾਲੇ ਨੂੰ ਵਾਕਿਆ ਹੀ ਇੱਕ ਵਧੀਆ ਰੂਪ ਦੇਵਾਂਗੇ, ਤੇ ਅੱਜ ਉਹ ਕਿਤੇ ਨਾ ਕਿਤੇ ਹੌਲੀ ਹੌਲੀ ਕੰਮ ਜਿਹੜੇ ਨੇ ਪੂਰੇ ਹੋ
ਆਗਾਜ਼ ਹੋ ਗਿਆ, ਆਗਾਜ਼ ਹੋ ਗਿਆ।
ਜੀ।
ਆ ਲਾਈਟਾਂ ਸਿਟੀ ਰੋਡ ਤੇ ਮੈਂ ਲਾਈਟ ਵੇਖੀ ਹੈ ਨਾ, ਤੇ ਆ ਕਲੋਕ ਟਾਵਰ ਜਿਹੜਾ ਹੈ ਇੱਕ ਅੱਛਾ ਆਗਾਜ਼ ਹੈ। ਮੈਂ ਇੱਕ ਸ਼ਹਿਰੀ ਹੋਣ ਦੇ ਨਾਤੇ, ਇੱਕ ਸੋਸ਼ਲ ਵਰਕਰ ਹੋਣ ਦੇ ਨਾਤੇ ਮੈਨੂੰ ਬੜਾ ਅੱਛਾ ਲੱਗਿਆ, ਉਹ ਵਧਾਈ ਦੇ ਪਾਤਰ ਆ। ਔਰ ਇਦਾਂ ਹੀ ਸਾਰੇ ਜਿੰਨੇ ਵੀ ਲੱਗੇ ਪ੍ਰਸ਼ਾਸਨ ਅੱਗੇ ਰਿਕੁਐਸਟ ਹੈ ਕਿ ਇਦਾਂ ਕੰਮ ਚੱਲਦੇ ਰਹਿਣ। ਔਰ ਮੈਨੂੰ ਇੰਨਾ ਪਤਾ ਕਿ ਹੋਪ ਸੋ ਕਿ ਅੱਗੇ ਵੀ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਕੰਮ ਹੋਣਗੇ। ਬਟ ਮੇਰਾ ਜਿਹੜਾ ਟ੍ਰੈਫਿਕ ਵਾਲਾ ਮੁੱਦਾ ਜਿਹੜਾ ਹੈ ਸ਼ਹਿਰ ਦਾ, ਇਹ ਜ਼ਰੂਰ ਐਮਐਲਏ ਸਾਹਿਬ ਇਹਦੇ ਵੱਲ ਧਿਆਨ ਦੇਣ ਕਿ ਅਸਲੀ ਦੇ ਪੁਲ ਤੇ ਜੇ ਆਪਾਂ ਛੱਤ ਦਿੱਤਾ ਜਾਏ ਤੇ ਉਹਦੇ ਵਿੱਚ ਆਮਦਨੀ ਵੀ ਹੋ ਜਾਏਗੀ ਕਾਰਪੋਰੇਸ਼ਨ ਨੂੰ। ਮੇਅਰ ਸਾਹਿਬ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਜੇ ਛੱਤ ਦਿੱਤਾ ਜਾਏ ਤੇ ਇਹ ਰਿਕੁਐਸਟ ਰਿਕੁਐਸਟ ਮਨਜ਼ੂਰ ਹੋਵੇ ਤੇ ਪ੍ਰੋਪਰ ਇਹਨੂੰ ਇਹਦੇ ਤੇ ਲੈਂਟਰ ਪੈ ਜੇ ਤੇ ਟ੍ਰੈਫਿਕ ਦੀ ਜਿਹੜੀਆਂ ਗੱਡੀਆਂ ਗੁੱਡੀਆਂ ਲਈ ਕਾਰਪੋਰੇਸ਼ਨ ਨੂੰ ਆਮਦਨ ਹੋ ਜਾਏਗੀ, ਨਾਲੇ ਸਾਰਾ ਸਿਸਟਮ ਸੈੱਟ ਹੋ ਜਾਏਗਾ।
ਮੋਹਨ ਲਾਲ।
ਮੋਹਨ ਲਾਲ ਜੀ, ਇਹ ਬਟਾਲਾ ਦੇ ਰਹਿੰਦੇ ਤੁਸੀਂ, ਕਿੱਦਾਂ ਦੇਖਦੇ ਹੋ ਕਿ ਆਮ ਪਾਰਟੀ ਦੀ ਜਿੱਦਾਂ ਦੀ ਸਰਕਾਰ ਆਈ ਹੈ, ਹਰ ਚੌਕ ਹਰ ਮੁਹੱਲੇ ਤੇ ਲਾਈਟਾਂ ਲੱਗ ਗਈਆਂ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਕੰਪੈਰੀਟਿਵਲੀ ਫਰਕ ਹੈ, ਮਤਲਬ ਅੱਗੇ ਦਾ ਵਧਿਆ ਹੋਇਆ ਕੰਮ, ਮਤਲਬ ਅਹ, ਲਾਈਟਾਂ ਲੂਟਾਂ ਦਾ।
ਕੀ ਕਹਿਣਾ ਚਾਹੁੰਦੇ ਹੋ? ਐਮਐਲਏ ਛੋਟੀ ਉਮਰ ਦੇ ਵਿੱਚ ਹੀ ਬਣ ਗਏ ਨੇ, ਪਰ ਜਿਹੜੇ ਜਿਹੜੇ ਕੰਮ ਉਹਨਾਂ ਨੇ ਕਹੇ ਸੀ ਉਹ ਹੌਲੀ ਹੌਲੀ ਹੋ ਰਹੇ ਨੇ,
ਆ ਹੋ ਰਹੇ ਨੇ ਔਰ ਹੋਰ ਵੀ ਅਜੇ ਉਮੀਦ ਇਹਨਾਂ ਤੋਂ।
ਹੋਰ ਵੀ ਹੋਣਗੇ ਅੱਗੇ ਵੀ।
ਹਾਂ ਹਾਂ, ਅੱਗੇ ਵੀ।
ਕਿੱਦਾਂ ਦੇਖਦੇ ਹੋ ਕਿ ਉਹ ਜਿਹੜਾ ਕਲੋਕ ਟਾਵਰ ਬਣਾਇਆ ਉਹ ਵੀ ਬਹੁਤ ਵਧੀਆ ਬਣਾਇਆ, ਲਾਈਟਾਂ ਦੀ ਲਾਈਟਾਂ ਵੀ ਲੱਗ ਜੀ।
ਉਹ ਤੇ ਇੱਕ ਕਿਸਮ ਦਾ ਹੈਰੀਟੇਜ ਬਣ ਗਿਆ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਤੋਂ?
ਦੇਖੋ, ਗੱਲ ਹੈ ਕਿ ਅਜੇ ਦਹਾਂ ਕੀ ਕਿ ਹਾਥੀ ਤੇ ਲੰਘ ਗਿਆ ਵਾ, ਪੂਛ ਬਾਕੀ ਹੈ। ਦੇਖੋ, ਕਹਿਣ ਦਾ ਮਤਲਬ ਜੇ ਤੇ ਇਸ ਤਰ੍ਹਾਂ ਹੀ ਕੰਮ ਕਰਦੇ ਰਹਿਣਗੇ ਤਾਂ ਫਿਰ ਲੋਕੀ ਇਹਨਾਂ ਦਾ ਸਹਿਯੋਗ ਕਰਨਗੇ, ਜੇ ਨਹੀਂ ਕਰਨਗੇ ਤਾਂ ਫਿਰ ਲੋਕੀ ਪਿੱਛੇ ਵੀ ਹਟਣਗੇ। ਕਹਿਣ ਦਾ ਮਤਲਬ ਹੈ ਕਿ ਦੋਵੇਂ ਪੋਸਿਬਿਲਿਟੀ ਹੈ।
ਕਹਿਣ ਦਾ ਮਤਲਬ ਕੰਮ ਕੀਤੇ ਨੇ ਤੇ ਫਿਰ ਲੋਕ ਜੀ।
ਹਾਂ, ਤੇ ਫਿਰ ਉਹ ਸ਼ਾਬਾਸ਼ ਮਿਲੇਗੀ, ਸ਼ਾਬਾਸ਼ ਮਿਲੇਗੀ।
ਤੁਸੀਂ ਕੀ ਕਹਿੰਦੇ ਹੋ ਕਿ ਵਾਕਈ ਕੰਮ ਹੋਏ ਨੇ?
ਦੇਖੋ, ਗੱਲ ਹੈ ਕਿ ਕਿ ਜਿੰਨੇ ਹੋਣੇ ਚਾਹੀਦੇ ਓਨੇ ਤੇ ਨਹੀਂ ਹੋਏ, ਲੇਕਿਨ ਫਿਰ ਵੀ ਮਤਲਬ ਜਿੰਨੇ ਹੋਏ ਆ ਉਹਨੇ ਦੀ ਪ੍ਰਸ਼ੰਸਾ ਤਾਂ ਕਰਨੀ ਚਾਹੀਦੀ ਹੈ।
ਜੀ, ਵਧੀਆ ਹੋਏ ਨੇ ਨਾ।
ਹਾਂਜੀ।
ਲਾਈਟਾਂ ਦੀ ਗੱਲ ਕਰ ਲਓ, ਲਾਈਟਾਂ ਵੀ ਬਹੁਤ ਵਧੀਆ ਨੇ
ਲਾਈਟਾਂ ਦੇਖੋ ਜੀ, ਮੈਂ ਗਾਂਧੀ ਚੌਕ ਖੜਾ ਵਾਂ ਤੇ ਮੇਰੀ ਦੁਕਾਨ ਹੈ, ਮੈਨੂੰ ਇਹਦਾ ਮਾਣ ਹੈ ਕਿ ਲਾਈਟਾਂ ਦੇ ਨਾਲ ਬਾਜ਼ਾਰ ਰੋਸ਼ਨ ਰਹਿੰਦਾ।
ਜੀ। ਜੀ ਭਾਜੀ ਬਲਦੇਵ ਰਾਜ ਜੀ, ਕਿੱਦਾਂ ਦੇਖਦੇ ਹੋ ਸ਼ੈਰੀ ਕਲਸੀ ਵੱਲੋਂ ਕਿ ਜਿਹੜੇ ਕੰਮ ਕੀਤੇ ਜਾ ਰਹੇ ਨੇ, ਲਾਈਟਾਂ ਲੱਗ ਗਈਆਂ, ਇਹ ਚੌਂਕ ਵੀ ਬਣਾਇਆ, ਕੀ ਕਹਿਣਾ ਚਾਹੁੰਦੇ ਹੋ?
ਬਲਦੇਵ ਰਾਜ। ਸ਼ੈਰੀ ਕਲਸੀ ਸ਼ੈਰੀ ਕਲਸੀ ਨੇ ਬਹੁਤ ਵਧੀਆ ਕੰਮ किया है। हाँ जी, चौक बढ़िया बना दिया है, ਲਾਈਟਾਂ ਲੂਟਾਂ ਲੱਗੀਆਂ, ਬਹੁਤ ਸੋਹਣਾ ਚੌਕ बढ़िया बना दिया ਘੰਟਾ ਘਰ।
ਜੀ।
ਔਰ
ਕਿੱਦਾਂ ਦੇਖਦੇ ਹੋ ਉਹਨਾਂ ਦੀ ਸਰਕਾਰ, ਜਿਹੜੇ ਜਿਹੜੇ ਕੰਮ ਕਹੇ ਸੀ ਉਹ ਕਰਦੇ ਪਏ ਹੌਲੀ ਹੌਲੀ?
ਸਰਕਾਰ ਉਹਨਾਂ ਨੇ ਕੰਮ ਬਹੁਤ ਵਧੀਆ ਕੀਤਾ ਹੈ।
ਤੇ ਅੱਗੇ ਕੀ ਕਹਿਣਾ ਚਾਹੁੰਦੇ, ਅੱਗੇ ਵੀ ਸਰਕਾਰ ਦਾ ਕੀ ਕਹਿਣਾ ਚਾਹੁੰਦੇ ਹੋ?
ਅੱਗੇ ਸਰਕਾਰ ਇਹਨਾਂ ਦੀ ਆਏਗੀ, ਸ਼ੈਰੀ ਕਲਸੀ ਦੀ ਸਰਕਾਰ ਬਣੇਗੀ।
ਇਹਦਾ ਕੋਈ ਫਾਇਦਾ ਹੋਇਆ ਤੁਹਾਨੂੰ?
ਇਹ ਇਹ- ਇਹਦਾ ਫਾਇਦਾ ਹੈ, ਟਾਈਮ ਤੋਂ ਦੇਖ ਲਈਦਾ, ਟਾਈਮ ਨਾਲ ਸਵੇਰੇ ਉੱਠ ਪਈਦਾ।
ਅੱਛਾ।
ਜ- ਜਦੋਂ ਸੋਈਦਾ ਟਾਈਮ ਨਾਲ, ਹਾਂ, ਟਾਈਮ ਟਾਈਮ ਨਾਲ ਉੱਠ ਪਈਦਾ ਆਪਣੇ, ਇਹਦਾ ਫਾਇਦਾ ਹੈਗਾ ਜੇ।
ਟਾਈਮ ਦਾ ਪਤਾ ਲੱਗ ਜਾਂਦਾ ਨਾ।
ਮੇਰਾ ਨਾਮ ਰਾਜਕੁਮਾਰ।
ਰਾਜਕੁਮਾਰ ਜੀ, ਕਿੱਦਾਂ ਦੇਖਦੇ ਹੋ ਕਿ ਹਰ ਚੌਂਕ ਦੇ ਵਿੱਚ ਹਰ ਇੱਕ ਪਾਸੇ ਜਿਹੜੀਆਂ ਲਾਈਟਾਂ ਲੱਗ ਗਈਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਚੈਰੀ ਕਾ ਭਾਜੀ ਉਹਨਾਂ ਕਲਸੀਆਂ ਨੇ ਬਹੁਤ ਵਧੀਆ ਕੰਮ ਕੀਤਾ। ਅਸੀਂ ਵੀ ਇਹ ਚਾਹੁੰਦੇ ਹਾਂ ਕਿ ਅਗਲੀ ਸਰਕਾਰ ਵੀ ਇਹਨਾਂ ਦੀ ਆਵੇ। ਆਹ ਵੇਖੋ, ਚੌਂਕ ਬਣਾਇਆ ਇਹਨਾਂ ਨੇ, ਲਾਈਟਾਂ ਲਵਾਈਆਂ ਨੇ, ਬਹੁਤ ਵਧੀਆ ਚੌਂਕ ਬਣਿਆ, ਹਰ ਕੋਈ ਸਲਾਹੁੰਦਾ ਉਹਨਾਂ ਨੂੰ।
ਸਭ ਜੀ।
ਸੜਕਾਂ ਬਣਾਈਆਂ, ਲਾਈਟਾਂ ਲਵਾਈਆਂ, ਬਟਾਲੇ ਸ਼ਹਿਰ ਦਾ ਸੁਧਾਰ ਕੀਤਾ। ਹੋਰ ਕਿਸੇ ਸਰਕਾਰ ਨੇ ਇਹ ਕੰਮ ਨਹੀਂ ਕੀਤਾ ਜੋ ਭਾਈ ਚੈਰੀ ਕਲਸੀ ਭਾਈ ਉਹਨਾਂ ਨੇ ਕੀਤਾ। ਆਉਣ ਵਾਲੀ ਸਰਕਾਰ ਵੀ ਇਹਨਾਂ ਦੀ ਆਉਣੀ ਚਾਹੀਦੀ ਆ।
ਕੀ ਕਹਿੰਦੇ ਹੋ ਕਿ ਜੋ ਉਹਨਾਂ ਨੇ ਕਿਹਾ ਸੀ, ਵਾਅਦੇ ਕੀਤੇ, ਹੌਲੀ ਹੌਲੀ ਪੂਰੇ ਕਰਨ ਦੇ ਨੇ?
ਹਾਂਜੀ ਹਾਂਜੀ, ਸਾਰੇ ਵਾਅਦੇ ਪੂਰੇ ਕਰਨੇ ਜੀ। ਹਰ ਇੱਕ ਵਾਅਦਾ ਉਹਨਾਂ ਨੇ ਪੂਰਾ ਕੀਤਾ, ਹਰ ਇੱਕ ਚੀਜ਼ ਉਹਨਾਂ ਬਣਾਈ ਆ, ਲਾਈਟਾਂ ਲਵਾਈਆਂ, ਸੜਕਾਂ ਬਣਾਈਆਂ, ਪੁਲ ਬਣਵਾਏ, ਹਰ ਚੀਜ਼ ਮਤਲਬ ਕਿ ਸੋਹਣੀ ਬਣਵਾਈ ਆ। ਸ਼ਹਿਰ ਦਾ ਨਾਂ ਕੀਤਾ ਬਟਾਲੇ ਸ਼ਹਿਰ ਦਾ। ਛੋਟੀ ਜਿਹੀ ਉਮਰ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਵ- ਵੱਡੇ ਕੰਮ ਕਰਕੇ ਵਿਖਾਏ ਨੇ ਉਹਨਾਂ ਨੇ।
ਕੀ ਕਹਿਣਾ ਚਾਹੁੰਦੇ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕੰਮ ਹੋਣਗੇ ਤੇ ਕੀ ਉਹਨਾਂ ਵੱਲੋਂ ਕਹਿਣਾ ਚਾਹੁੰਦੇ ਹੋ ਸ਼ੈਰੀ ਵੱਲੋਂ?
ਅਸੀਂ ਸ਼ੈਰੀ ਭਾਈ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਇਸ ਤੋਂ ਵੱਡੇ ਵੀ ਹੋਰ ਕੰਮ ਕਰਕੇ ਵਿਖਾਣ, ਸ਼ਹਿਰ ਦਾ ਸ਼ਹਿਰ ਨੂੰ ਇੱਕ ਸੁੰਦਰ ਸ਼ਹਿਰ ਬਣਾ ਕੇ ਵਿਖਾਣ ਲੋਕਾਂ ਨੂੰ। ਆਉਣ ਵਾਲੀ ਪਾਰਟੀ ਵੀ ਚੈਰੀ ਕਲਸੀ ਭਾਜੀ ਹੁਣਾਂ ਦੇ ਐਮਐਲਏ ਸਾਹਿਬ ਆਉਣ ਵਾਲੀ ਪਾਰਟੀ 'ਚ ਵੀ ਹੋਣ ਅੱਗੇ। ਹੋਰ ਵੀ ਇਹਨਾਂ ਦੇ ਜੋ ਭੈਣ ਭਰਾ ਨੇ ਸਹਿਯੋਗ ਦੇ ਰਹੇ ਨੇ ਇਹਨਾਂ ਨੂੰ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਆਉਣ ਵਾਲੇ ਮੈਂਬਰਾਂ ਦਾ ਵੀ ਧੰਨਵਾਦ ਕਰਦੇ ਆ ਕਿ ਜੋ ਇਹਨਾਂ ਨੂੰ ਸਪੋਰਟ ਕਰ ਰਹੇ ਨੇ। ਬੱਚੇ, ਭੈਣਾਂ ਭੈਣਾਂ ਭਰਾ, ਛੋਟੇ ਵੀਰ, ਬਜ਼ੁਰਗ, ਸਾਰਿਆਂ ਦੀ ਸੇਵਾ ਕਰ ਰਹੇ ਨੇ ਕਲਸੀ ਭਾਜੀ ਹੋਣੀ। ਆਮ ਪਾਰਟੀ ਜਿੰਦਾਬਾਦ।